ਚਲੋ ਜੀ, ਚੱਲੀਏ।
ਚਲੋ ਚਲੋ।
ਵਾਹਿਗੁਰੂ।
ਪਹਿਲਾਂ ਵੀਡੀਓ ਬਣਾਓ।
ਆਹ ਤੇ ਬਣਾਉਣ ਡਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਗੱਡੀ ਨੂੰ ਮਿਲਾਣਾ, ਤੁਸੀਂ ਜਾ ਕੇ ਦੇਖ ਲਓ ਕਿਹੜੀ ਗੱਡੀ ਲੈਣਾ ਹੈ।
ਹਾਂ, ਜੀਪ ਦੇ ਦੇਣੀ ਅੱਜ।
ਅੱਜ ਆਖਰੀ ਝੂਟਾ ਹੈ।
ਆਖਰੀ ਦਿਨ ਆ ਤੇ ਆਖਰੀ ਝੂਟਾ ਆ ਅੱਜ ਜੀਪ ਦਾ। ਕਿੱਦਾਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਨਹੀਂ, ਜੀਪ ਵੀ ਦੇ ਦੇਣੀ ਤਾਂ ਵੀ ਵਧੀਆ ਲੱਗ ਰਿਹਾ।
ਆ ਤਰੱਕੀ ਆ।
ਜੀਪ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ।
ਚੈਨਲ ਨੂੰ ਨੋ ਜੀਪ ਨੂੰ।
ਸਮਾਨ ਕੱਢ ਲਿਆ ਤੇਰਾ? ਆਹ ਪੇਪਰ ਵਗੈਰਾ ਜੀਪ ਦਾ ਹੀ ਆ।
ਆਹੋ, ਉਹਦੀ ਸੁਣ ਲੈ ਯਾਰ, ਮਿਲਦੇ ਆ ਉੱਥੇ ਜਾ ਕੇ, ਤੁਹਾਨੂੰ ਦਿਖਾਉਂਦੇ ਆ ਵੀ ਕੀ ਕਿਹੜਾ ਸੱਪ ਕੱਢਿਆ ਅੱਜ।
ਪਰ ਸੋਚਿਆ ਨਹੀਂ ਸੀ ਅਸੀਂ ਵੀ ਅਸੀਂ ਇੰਨੀ ਛੇਤੀ ਗੱਡੀ ਬਦਲ ਲਾਂਗੇ। ਸੋਚਿਆ ਸੀ ਨਾ?
ਮੈਂ ਸੋਚ ਲਿਆ।
ਨਹੀਂ, ਮੈਂ ਨਹੀਂ ਸੋਚਿਆ ਸੀ ਅਜੇ। ਮੈਂ ਤਾਂ ਜੇ ਏਦਾਂ ਹੀ ਕਰਦੀ ਸੀ ਨਾ ਨੁੱਕਰੀ।
ਉਹ ਇਟਾਲੀਅਨ ਬਣੇ ਹੋ, ਇਟਾਲੀਅਨ ਵਾਲਾ ਕੰਮ ਕਰੋ। 5 ਸਾਲ ਵੀ ਬਹੁਤ ਕੁਝ ਦਿੱਤਾ ਪਰਮਾਤਮਾ ਨੇ, ਸ਼ੁਕਰ ਹੈ ਪਰਮਾਤਮਾ।
ਸੱਚੀ ਵਾਹਿਗੁਰੂ ਨਹੀਂ ਹੈ, ਵਾਹਿਗੁਰੂ ਕਰਨ ਵਾਲਾ ਸਾਰਾ ਕੁਛ।
ਐਨ ਬਾਈ ਦੇ ਆਪੇ ਹੀ ਹੋਈ ਚਲੀ ਜਾਂਦਾ
ਅਸੀਂ ਸੋਚਦੇ ਵੀ ਨਹੀਂ ਤੇ ਆਪੇ ਹੀ ਹੋਈ ਚਲੀ ਜਾਂਦਾ ਹੈ। ਤੇ ਮਜ਼ਾਕ ਮਜ਼ਾਕ ਚ ਸਨੈਪ ਪਾਈ ਸੀ ਤੇ ਪਤਾ ਨਹੀਂ ਸੀ ਸੱਚ ਹੋ ਜਾਣੀ ਆ।
ਬਸ।
ਹੈ ਸੱਚੀ ਮੈਂ ਮਜ਼ਾਕ ਚ ਪਾਈ ਸੀ ਉਦਣ ਸਨੈਪ,
ਨਹੀਂ, ਮੈਂ ਸੀਰੀਅਸ ਲੈ ਲਿਆ ਸੀ ਉਦੋਂ।
ਤੁਸੀਂ ਸੀਰੀਅਸ ਹੋ ਗਏ ਸੀ।
ਹਾਂ, ਕਿਉਂ ਜਦੋਂ ਚੀਜ਼ ਦਿਲ ਨੂੰ ਲੱਗ ਜਾਵੇ, ਅੱਖਾਂ ਨੂੰ ਵਧੀਆ ਲੱਗੇ, ਦਿਲ ਨੂੰ ਲੱਗ ਜਾਵੇ ਇੱਕੋ ਨਜ਼ਰ ਤੇ ਬਸ
ਚਲੋ। ਸਹੀ ਗੱਲ ਆ। ਬਾਕੀ ਵਾਹਿਗੁਰੂ ਦੇਣ ਵਾਲਾ ਆ, ਆਪਾਂ ਕੀ ਕਰਨ ਜੋਗੇ ਆ, ਸਭ ਕੁਝ ਉਹੀ ਕਰਦਾ ਆ,
ਉਹਦੇ ਹੱਥ ਵਾਸੇ ਆ।
ਉਹਦੇ ਹੱਥ ਵੱਸ ਆ। ਸ਼ੁਕਰ ਆ ਸੱਚੀ।
ਸ਼ੁਕਰ ਕਰਨਾ ਚਾਹੀਦਾ ਪਰਮਾਤਮਾ ਸੱਚੇ ਪਾਤਸ਼ਾਹ।
ਅਸੀਂ ਤਾਂ ਸੱਚੀ ਦੱਸੀਏ ਤਾਂ ਜੀਪ ਦਾ ਵੀ ਨਹੀਂ ਸੋਚਿਆ ਸੀ ਜਦੋਂ ਅਸੀਂ ਜੀਪ ਲੈਣੀ ਸੀ।
ਆਹੋ, ਨਹੀਂ ਉਹ ਤਾਂ ਨਹੀਂ, ਜੀਪ ਦਾ ਨਹੀਂ ਸੋਚਿਆ।
ਉਹ ਜੀਪ ਦਾ ਨਹੀਂ ਸੋਚਿਆ ਸੀਗਾ।
ਉਹ ਤਾਂ ਮੈਂ ਉਦਾਂ ਉਹਦੇ ਕੋਲ ਹਾਲ ਚਾਲ ਹੀ ਕਰਨ ਗਿਆ ਸੀ, ਗੱਡੀ ਲੈ ਆਏ।
ਹਾਂ ਹਾਂ, ਹੁਣ ਅੱਜ 5 ਸਾਲ ਹੋ ਗਏ, 5 ਸਾਲ ਜੇ ਹੋਣੇ ਆ ਅਗਲੇ ਮਹੀਨੇ।
5 ਸਾਲ ਹੋ ਗਏ ਆ। ਅਪ੍ਰੈਲ ਤੇ, ਅਪ੍ਰੈਲ ਕਿ ਮਈ ਚ?
ਨਹੀਂ, ਅਪ੍ਰੈਲ ਚ ਹੈ ਨਾ, ਅਪ੍ਰੈਲ ਚ ਜੇ 5 ਸਾਲ ਹੋਣੇ ਆ, 5 ਸਾਲ।
ਅਪ੍ਰੈਲ ਚ ਸ਼ਾਇਦ, 14 ਅਪ੍ਰੈਲ ਨੂੰ।
ਅਪ੍ਰੈਲ ਚ ਜੇ 5 ਸਾਲ ਪੂਰੇ ਹੋਣੇ ਆ, ਫਿਰ ਛੇਵਾਂ ਲੱਗਣਾ ਸੀ। ਅਸੀਂ ਪਹਿਲਾਂ ਹੀ ਕੱਢ ਦੇਣੀ ਆ। ਹੁਣ ਬਾਅਦ ਚ ਦੱਸਦੇ ਆ ਅਸੀਂ ਹੁਣ ਕਿਹੜੀ ਖਰੀਦੀ ਆ, ਨਾਲੇ ਦਿਖਾਉਂਦੇ ਆ। ਤੇ ਅਸੀਂ ਕਿਹਾ ਚਲੋ ਜੀਪ ਦੀ ਇੱਕ ਹਨਾ ਆਖਰੀ ਝੂਟਾ ਲੈ ਲਈਏ ਤੇ ਨਾਲੇ ਯਾਦਗਿਰੀ ਦਾ ਇੱਕ ਵਲੌਗ ਬਣਾ ਲਈਏ।
ਯਾਦਗਾਰ
ਨਿਆਣੇ ਬੜੇ ਖੁਸ਼ ਆ।
ਕਹਿੰਦਾ ਲਾਈਕ
ਲਾਈਕ ਲਾਈਕ ਲਾਈਕ ਕਰ ਦਿਓ ਵੀ ਜਲਦੀ ਜਲਦੀ। ਬਹਿ ਜਾ ਬਹਿ ਜਾ।
इसका ਸਬਸਕ੍ਰਾਈਬ ਬਹੁਤ ਕਰ ਲਓ।
ਚਲੋ ਚਲੀਏ ਆਪਾਂ ਹੁਣ ਹੁੰਨੇ ਆ ਫੇ ਜਾ ਕੇ।
ਇੰਡੀਆ ਫੋਰਚੂਨਰ ਜਿੰਨੇ ਪੈਸੇ ਲਾਤੇ ਆ।
ਚਲੋ ਜੀਪ ਨੂੰ ਬਾਏ ਬਾਏ ਕਰ ਦੇ।
ਬਾਏ।
ਬਾਏ ਮਾਗੀਨਾ।
ਬਾਏ।
ਅੱਜ ਹੈਗਾ ਦੂਜਾ ਦਿਨ। ਕੱਲ ਸਾਨੂੰ ਗੱਡੀ ਮਿਲੀ ਨਹੀਂ। ਰੀਜ਼ਨ ਕਿਉਂਕਿ ਉਹਦੀ ਇੰਸ਼ੋਰੈਂਸ ਜਿਹੜੀ ਸੀ ਰਾਤ ਨੂੰ 12 ਵਜੇ ਤੋਂ ਬਾਅਦ ਸਾਡੇ ਨਾਲ ਹੋਣੀ ਸੀ, ਉਹਦੇ ਕਰਕੇ ਸਾਨੂੰ ਉਹਨਾਂ ਨੇ ਗੱਡੀ ਨਹੀਂ ਦਿੱਤੀ। ਤੇ ਹੁਣ ਇਹਨਾਂ ਦਾ ਡੈਡੀ ਗਿਆ ਲੈਣ, ਅਸੀਂ ਘਰੇ ਸੀਗੇ। ਤੇ ਹੁਣ ਦੇਖਦੇ ਆ ਲੈ ਕੇ ਜਦੋਂ ਆਉਂਦੇ ਤੁਹਾਨੂੰ ਦਿਖਾਉਂਦੇ ਆ। ਤੇ ਤੁਹਾਨੂੰ ਆ ਆਪਣੀ ਫੁਲਵਾੜੀ ਵੀ ਦਿਖਾ ਦਈਏ। ਹੈਂ, ਆਹ ਧਨੀਆ ਹੋਇਆ ਸੀ, ਹੁਣ ਦੁਬਾਰਾ ਉੱਠਿਆ। ਠੰਡ ਦੇ ਵਿੱਚ ਉੱਠਦਾ ਹੀ ਨਹੀਂ ਹੈਗਾ। ਹਾਂ, ਮੇਥੀ ਤਾਂ ਖਾਧੀ ਨਹੀਂ ਹੈਗੀ ਤੇ ਪਤਾ ਨਹੀਂ ਆਹ ਕੀ ਜਾਲਾ ਜਿਹਾ ਠੰਡ ਦੇ ਨਾਲ ਹੋ ਗਿਆ ਸੀ, ਚਿੱਟਾ ਚਿੱਟਾ ਜਿਹਾ।
ਯਾ ਪਾਣੀ ਤੇ ਆ ਇੱਥੇ
ਹਾਂ, ਪਾਲਕ ਤਾਂ ਵਿਚਾਰੀ ਠੰਡ 'ਚ ਉੱਠੀ ਨਹੀਂ, ਕਿੰਨੇ ਮਹੀਨੇ ਹੋ ਗਏ ਆ, ਇੱਥੇ ਹੀ ਖੜੀ ਆ। ਮਾੜੀ ਜੀ ਹੁਣ ਗਰਮੀ ਜੀ ਹੋ ਗਈ ਜਾਂ ਧੁੱਪਾਂ ਧੱਪਾਂ ਲੱਗੂਗੀਆਂ, ਫੇਰ ਵਧੀਆ ਹੋਣਗੇ।
Quando
Nihal Singh ਵੀ ਇਹ ਨਹੀਂ।
mami quando estate ਹੋਣਾ ਉਦੋਂ
ਹਾਂ, ਇਸ ਤਾਤੇ 'ਚ ਜਦੋਂ ਉਦੋਂ ਵਧੀਆ ਹੁੰਦੇ ਆ, ਠੰਡ ਦੇ ਵਿੱਚ ਨਹੀਂ ਨਾ ਹੁੰਦੇ।
State ਚੰਦ ਸੇ ਥੋੜਾ ਕਿ ਉਹਨਾਂ ਨੂੰ ਚੰਦ
ਜਿੱਪ ਲਾ ਦੇ ਲਾਡੇ ਉਹਦੇ, ਜਿੱਪ ਲਾ। ਉਹ ਉੱਥੇ ਕੁਛ ਨਹੀਂ ਬੀਜਿਆ ਸੋਹਣਿਆ, ਕੁਛ ਨਹੀਂ ਬੀਜਿਆ ਹੈ ਨਹੀਂ ਕੁਛ ਵੀ ਇੱਥੇ। ਬੀਜਾਂਗੇ ਹੁਣ ਗਰਮੀਆਂ 'ਚ, ਦੇਖਾਂਗੇ ਕੀ ਬੀਜਦੇ ਆ। ਤੇ ਹੁਣ ਆਉਂਦੇ ਆ ਜਿੱਦਾਂ ਹੀ ਹਰਿੰਦਰ, ਫਿਰ ਦਿਖਾਉਂਦੇ ਆ ਤੁਹਾਨੂੰ।
ਇੱਥੇ ਫੁੱਲ ਲਾਈਏ ਸੀ ਇੱਥੇ ਸੀ ਇੱਥੇ ਸੀ ਇੱਥੇ ਫੁੱਲ ਲਾਈਏ ਫੁੱਲ।
ਆਹ ਦੇਖਦੇ ਆ ਫੁੱਲ ਲਾਉਂਦੇ ਜਾਂ ਕੁਛ ਹੋਰ ਲਾਉਂਦੇ ਆ। ਬੂਹਾ ਖੋਲ, ਤੇਲ ਚੋਈਏ। ਲੈ,
ਅੱਛਾ,
ਵਧਾਈਆਂ ਬਹੁਤ ਬਹੁਤ ਤੁਹਾਨੂੰ। ਹਾਂ,
ਚਲੋ
ਬਹੁਤ ਵਧੀਆ, ਹੋਰ ਕੀ ਚਾਹੀਦਾ, ਬਾਬੇ ਦੀ ਮਿਹਰ ਆ ਪੂਰੀ।
ਹੋਰ ਐਨ ਫੁੱਲ ਵਧੀਆ, ਐਨ ਪਪੜੀ
ਹੈਂ, ਕਿੱਦਾਂ ਚਲਾਈ? ਹੈਂ? ਖਿੱਚੀ ਤਾਂ ਨਹੀਂ
ਉਹਨਾਂ ਨੇ ਨਹੀਂ ਕਰਦੀ ਕਰਦੀ।
ਕਰਦੀ?
ਹਾਂ, ਉਹ ਤੇ ਪੈਸੇ ਲਿਆਉਣੇ, ਮੱਥਾ ਟੇਕਣ ਲੈਣੇ ਸੀ।
ਕੀ ਲੈਣਾ? ਲੋ। ਕਿੱਦਾਂ ਨਿਆਣਿਓ, ਪਸੰਦ ਆਈ?
ਵਧੀਆ।
ਵਧੀਆ ਨਿਆਲ, ਸੋਹਣੀ।
ਵਧੀਆ, ਬਹੁਤ ਵਧੀਆ।
ਹਾਂ, ਬਲੈਕ ਦੇਤੀ ਆਪਾਂ।
ਕੂ ਕੁ ਟੈਨੀਆ ਕੁ ਕੁ ਕੈ ਤੂੰ ਕੁ ਟੈਨੀਆ ਕੁ 10 Q3।
ਹਾਂ, ਹੈ ਨਹੀਂ ਬਲੈਕ, ਹੈ ਨਹੀਂ। Q3। ਹਾਂ ਦੋਸਤੋ, ਹੁਣ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ। ਪਹਿਲਾ ਇਰਾਦਾ ਸੀਗਾ ਅਸੀਂ ਨਾਲ ਜਾਵਾਂਗੇ ਤੇ ਸਿੱਧੇ ਹੀ ਗੁਰੂ ਘਰ ਜਾਵਾਂਗੇ, ਪਰ ਅਸੀਂ ਤਿਆਰ ਨਹੀਂ ਸੀ। ਉਹਦਾ ਫੋਨ ਆ ਗਿਆ ਵੀ ਗੱਡੀ ਲੈ ਕੇ ਜਾਓ ਆ ਕੇ, ਤੇ ਫਿਰ ਇਹਨਾਂ ਨੂੰ ਭੇਜਤਾ।
ਮੈਂ ਦੇਖ ਮੜੀਆਂ ਲਾਈਟਾਂ ਦੇਖ ਰਿਹਾ ਕਿ ਇੱਧਰ ਦੀ ਸਕੂਟਰ ਆ
ਇੱਧਰ ਆ ਮੇਰੇ ਵਾਲੀ ਸਾਈਡ। ਹਾਂ, ਦੇਖੋ ਹੁਣ ਰਾਣੀ ਕਿੰਨੇ ਦਾ ਪੀਂਦੀ ਆ ਤੇਲ। ਪੈਟਰੋਲ ਪੰਪ ਤੇ ਰੁਕੇ ਆ।
ਮੈਨੂੰ ਵੀ।
ਆਉਣ ਡਿਆ ਨਜ਼ਾਰਾ ਚਲਾਉਣ ਦਾ।
ਹਾਂ, ਫੁੱਲ।
ਗੁਰੂ ਰਾਮਦਾਸ ਦਰਸ਼ਨ ਪਰਸ।
ਕੱਲ ਕਰਨਾ ਸੀ ਬਲੌਗ the and, ਤੇ ਗੱਡੀ ਦੇ ਚੱਕਰ 'ਚ ਇਦਾਂ ਹੀ ਇੱਧਰ ਉੱਧਰ ਤੁਰੇ ਫਿਰਦੇ ਰਹੇ, ਮੁੜ ਕੇ ਕੰਮ ਤੇ ਜਾਣਾ ਪੈ ਗਿਆ, ਉੱਧਰ ਵੀ ਦਿਹਾੜੀ ਲਾਉਣੀ ਆ। ਤੇ ਇਰਾਦਾ ਤਾਂ ਕੁਛ ਹੋਰ ਸੀ, ਚਲੋ ਪ੍ਰਮਾਤਮਾ ਨੇ ਆਹ ਦੇ ਦਿੱਤਾ, ਬਹੁਤ ਬਹੁਤ ਪ੍ਰਮਾਤਮਾ ਦਾ ਸ਼ੁਕਰੀਆ। ਬਲੌਗ ਜੇ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ।